ਜਿਹੜਾ ਸਾਡਾ ਕਾਰਗਿਲ ਦਾ ਵੀਰੇ ਮੇਨ ਕਨਸੈਪਟ ਹੈਗਾ ਆ ਕਿ ਜਿਹੜਾ ਕਾਰਗਿਲ ਕੰਪਨੀ ਆ ਨਾ, ਫਾਰਮਰ ਨੂੰ ਐਜੂਕੇਟ ਕਰਦੀ ਆ ਔਰ ਨਵੀਂ ਨਵੀਂ ਟੈਕਨੋਲੋਜੀ ਤੇ ਕੰਮ ਕਰਕੇ ਨਵੇਂ ਨਵੇਂ ਪ੍ਰੋਡਕਟ ਨੂੰ ਲੈ ਕੇ ਆਉਂਦੀ ਆ ਮਾਰਕੀਟ ਦੇ ਵਿੱਚ, ਜਿਹਦੇ ਨਾਲ ਕੀ ਆ, ਫਾਰਮਰ ਦੀ ਜਿਹੜੀ ਕੋਸਟਿੰਗ ਆ, ਜਿਹੜਾ ਖਰਚਾ ਹੈਗਾ ਉਹ ਵੀ ਘਟ ਜੇ, ਫਾਰਮਰ ਦਾ ਮੁਨਾਫਾ ਵੀ ਵੱਧ ਜੇ, ਪਲੱਸ ਕੀ ਆ ਕਿ ਫਾਰਮਰ ਨੂੰ ਜਿਹੜੀਆਂ ਆਉਣ ਵਾਲੀਆਂ ਦਿੱਕਤਾਂ ਹੈਗੀਆਂ ਨੇ ਉਹ ਵੀ ਘਟ ਜਾਣ। ਠੀਕ ਹੈ ਜੀ। ਤੋਂ ਸਭ ਤੋਂ ਪਹਿਲਾਂ ਆਪਾਂ ਸਰ ਫੀਡ ਦੇ ਵਿੱਚ ਕਿਹੜੀ ਕਿਹੜੇ ਕਿਹੜੇ ਸਮੇਂ ਪ੍ਰੋਡਕਟ ਦਿੱਤੇ ਜਾਂਦੇ ਨੇ, ਉਹਨਾਂ ਬਾਰੇ ਮੈਂ ਤੁਹਾਨੂੰ ਬੇਸਿਕਲੀ ਜਾਣਕਾਰੀ ਦੇਵਾਂਗਾ। ਉਸ ਤੋਂ ਬਾਅਦ ਦਾ ਵੀ ਜੋ ਵੀ ਤੁਹਾਡਾ ਸਵਾਲ ਹੋਏਗਾ, ਮੈਂ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿਆਂਗਾ।
ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਮੌਜੂਦ ਹਾਂ ਕਿਸਾਨ ਮੇਲਾ ਫਰੀਦਕੋਟ ਤੇ ਆਪਣੇ ਨਾਲ ਹੈ ਬਾਈ ਜੀ ਗੁਰਜਿੰਦਰ ਸਿੰਘ ਜੀ। ਇਹਨਾਂ ਤੋਂ ਜਾਣਕਾਰੀ ਲਵਾਂਗੇ ਜਿਹੜੀ ਕਾਰਗਿਲ ਦੀ feed ਆਉਂਦੀ ਹੈ। ਕਾਰਗਿਲ ਦੀ feed ਬ੍ਰਾਂਡ ਦੇ ਨਾਂ ਤੇ ਵਿਕਦੀ ਆ। ਜਿਹੜੇ ਵੀ ਕਿਸਾਨ ਭਰਾਵਾਂ ਦੇ dairyfarm ਹੈ ਜਾਂ ਘਰੇ ਪਸ਼ੂ ਰੱਖਦੇ ਆ, ਹਰ ਇੱਕ ਮੈਨੂੰ ਨਹੀਂ ਲੱਗਦਾ ਵੀ ਨਾ ਜਾਣਦਾ ਹੋਊਗਾ, ਸਾਰੇ ਕਾਰਗਿਲ ਨੂੰ ਜਾਣਦੇ ਆ। ਤੇ ਜਿਵੇਂ ਹੁਣ ਮੈਂ ਵੀ ਆਪਦੇ ਪਸ਼ੂ ਰੱਖੇ ਆ, ਮੈਂ 8000 ਜਿਹੜੀ ਆਉਂਦੀ ਹੈ ਕਾਰਗਿਲ ਦੁੱਧ ਤੋਂ feed, ਉਹ ਵਰਤਦਾ, ਬਹੁਤ ਵਧੀਆ ਮੈਨੂੰ ਰਿਜ਼ਲਟ ਮਿਲ ਰਿਹਾ। ਬਾਕੀ ਇਹਨਾਂ ਦੇ ਨਾਲ ਨਾਲ ਛੋਟੇ ਬੱਚਿਆਂ ਨੂੰ ਪਾਉਣ ਵਾਲੀਆਂ ਫੀਡਾਂ ਵੀ ਆਉਂਦੀਆਂ, ਜਿਵੇਂ ਪਸ਼ੂ ਦੇ ਸੂਣ 'ਚ ਕੋਈ 2 ਮਹੀਨੇ ਰਹਿ ਜਾਂਦੇ ਜਾਂ ਮਹੀਨਾ ਰਹਿ ਜਾਂਦਾ, ਉਹ ਬਈ ਪਸ਼ੂ ਤੰਦਰੁਸਤ ਰਵੇ, ਵਧੀਆ ਸੂਆ ਦੇਵੇ, ਵਧੀਆ ਦੁੱਧ ਦੇਵੇ, ਉਹ ਵੀ ਆਉਂਦੀਆਂ। ਤੇ ਜਿਵੇਂ ਕੋਈ ਝੋਟੀਆਂ ਆਪਣੀਆਂ ਵੀ ਵਜਨ ਸਹੀ ਬਣ ਜੇ ਤੇ ਵਧੀਆ ਦੁੱਧ ਦੇਣ, ਤੰਦਰੁਸਤ ਰਹਿਣ, ਉਹ ਵੀ ਆਉਂਦੀਆਂ। ਸਾਰੀਆਂ ਫੀਡਾਂ ਬਾਰੇ ਜਾਣਕਾਰੀ ਲਵਾਂਗੇ, ਆਪਣੇ ਨਾਲ ਹੋਣਗੇ ਬਾਈ ਜੀ ਗੁਰਜਿੰਦਰ ਸਿੰਘ ਜੀ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ?
ਵਧੀਆ ਬਾਈ ਜੀ। ਪਹਿਲਾਂ ਬਾਈ ਜੀ ਤੁਸੀਂ ਆਪਣੇ ਬਾਰੇ ਦੱਸੋ ਜੀ।
ਵੀਰੇ ਮੇਰਾ ਨਾਮ ਗੁਰਜਿੰਦਰ ਸਿੰਘ ਆ, ਬੇਸਿਕਲੀ ਫਰੀਦਕੋਟ ਤੋਂ ਬਿਲੋਂਗ ਕਰਦਾ ਆ ਔਰ ਵੀਰੇ ਤਕਰੀਬਨ ਮੈਨੂੰ 8 ਸਾਲ ਹੋ ਗਏ ਫੀਲਡ ਲਾਈਨ ਦੇ ਵਿੱਚ ਇਸ ਦੇ ਵਿੱਚ ਕੰਮ ਕਰਦੇ ਨੂੰ।
ਕਾਰਗਿਲ ਚ ਕਿ ਬਾਈ?
ਵੀਰੇ ਆਲ ਓਵਰ ਮੈਨੂੰ 8 ਸਾਲ ਹੋ ਗਏ ਨੇ, ਕਾਰਗਿਲ ਦੇ ਵਿੱਚ ਕੰਮ ਕਰਦੇ ਨੂੰ ਮੈਨੂੰ 5 ਸਾਲ ਹੋ ਗਏ ਨੇ ਜੀ।
ਓਕੇ ਜੀ, ਓਕੇ।
ਅੱਜ ਦੀ ਘੜੀ ਦੇ ਵਿੱਚ ਵੀਰੇ ਮੈਂ ਫਰੀਦਕੋਟ ਏਰੀਆ ਦੇਖਦਾ, ਫਰੀਦਕੋਟ, ਮੁੱਦਕੀ, ਤਲਵੰਡੀ ਤੋਂ।
ਓਕੇ ਓਕੇ ਜੀ।
ਬਾਕੀ ਵੀਰੇ ਇਸ ਤੋਂ ਪਹਿਲਾਂ ਮੈਂ ਫਾਜ਼ਿਲਕਾ, ਅਬੋਹਰ, ਮਲੋਟ ਏਰੀਆ ਦੇਖ ਚੁੱਕਿਆ, ਈਵਨ ਕਿ ਗੰਗਾ ਨਗਰ ਵੀ ਦੇਖਿਆ 1.5 ਸਾਲ ਲਈ ਮੈਂ।
ਓਕੇ ਓਕੇ ਬਾਈ ਜੀ।
ਜੀ
ਤੇ ਬਾਈ ਜੀ ਸਾਡੇ ਕਿਸਾਨ ਵੀਰਾਂ ਨੂੰ ਚਲੋ ਜਿਵੇਂ 8000 ਆਉਂਦੀ ਹੈ, 6000 ਆਉਂਦੀ ਹੈ, ਇਹਨਾਂ ਫੀਡਾਂ ਬਾਰੇ ਤਾਂ ਪਤਾ ਹੈ, ਤੇ ਜਿਵੇਂ ਹੋਰ ਆਪਣਾ ਕਿਹੜੀ ਨਵੀਆਂ ਫੀਡਾਂ ਲੈ ਕੇ ਆਏ ਵਧੀਆ ਕੁਆਲਿਟੀ ਦੇ, ਜਿਹੜੇ ਹੁਣ ਆਪਾਂ ਹੋਰ ਪ੍ਰੋਡਕਟ ਲੈ ਕੇ ਆਏ, ਉਹਨਾਂ ਬਾਰੇ ਦੱਸੋ ਜੀ।
ਜੀ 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 ਜੀ। ਵੀਰ ਜੀ ਆਪਾਂ ਬੇਸਿਕਲੀ ਸ਼ੁਰੂ ਕਰਦੇ ਹਾਂ ਕਾਰਗਿਲ ਦੇ ਕਨਸੈਪਟ ਤੋਂ। ਜਿਹੜਾ ਸਾਡਾ ਕਾਰਗਿਲ ਦਾ ਵੀਰੇ ਮੇਨ ਕਨਸੈਪਟ ਹੈਗਾ ਆ ਕਿ ਜਿਹੜਾ ਕਾਰਗਿਲ ਕੰਪਨੀ ਆ ਨਾ, ਫਾਰਮਰ ਨੂੰ ਐਜੂਕੇਟ ਕਰਦੀ ਆ ਔਰ ਨਵੀਂ ਨਵੀਂ ਟੈਕਨੋਲੋਜੀ ਤੇ ਕੰਮ ਕਰਕੇ ਨਵੇਂ ਨਵੇਂ ਪ੍ਰੋਡਕਟ ਨੂੰ ਲੈ ਕੇ ਆਉਂਦੀ ਆ ਮਾਰਕੀਟ ਦੇ ਵਿੱਚ, ਜਿਹਦੇ ਨਾਲ ਕੀ ਆ, ਫਾਰਮਰ ਦੀ ਜਿਹੜੀ ਕੋਸਟਿੰਗ ਆ, ਜਿਹੜਾ ਖਰਚਾ ਹੈਗਾ ਉਹ ਵੀ ਘਟ ਜੇ, ਫਾਰਮਰ ਦਾ ਮੁਨਾਫਾ ਵੀ ਵੱਧ ਜੇ, ਪਲੱਸ ਕੀ ਆ ਕਿ ਫਾਰਮਰ ਨੂੰ ਜਿਹੜੀਆਂ ਆਉਣ ਵਾਲੀਆਂ ਦਿੱਕਤਾਂ ਹੈਗੀਆਂ ਨੇ ਉਹ ਵੀ ਘਟ ਜਾਣ। ਠੀਕ ਹੈ ਜੀ। ਤੋਂ ਸਭ ਤੋਂ ਪਹਿਲਾਂ ਆਪਾਂ ਸਰ ਫੀਡ ਦੇ ਵਿੱਚ ਕਿਹੜੀ ਕਿਹੜੇ ਕਿਹੜੇ ਸਮੇਂ ਪ੍ਰੋਡਕਟ ਦਿੱਤੇ ਜਾਂਦੇ ਨੇ, ਉਹਨਾਂ ਬਾਰੇ ਮੈਂ ਤੁਹਾਨੂੰ ਬੇਸਿਕਲੀ ਜਾਣਕਾਰੀ ਦੇਵਾਂਗਾ। ਉਸ ਤੋਂ ਬਾਅਦ ਦਾ ਵੀ ਜੋ ਵੀ ਤੁਹਾਡਾ ਸਵਾਲ ਹੋਏਗਾ, ਮੈਂ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿਆਂਗਾ।
ਓਕੇ ਜੀ,
ਜਿਹੜੇ ਸਰ ਆਪਣੇ ਕਾਫ ਹੁੰਦੇ ਨੇ 4 ਦਿਨ ਤੋਂ ਲੈ ਕੇ 4 ਮਹੀਨੇ ਤੱਕ ਦੇ, ਆਪਾਂ ਉਹਨਾਂ ਨੂੰ ਕਾਫ ਸਟਾਰਟਰ ਪ੍ਰੀਮੀਅਮ ਜਾਂ ਸੁਪਰ ਕਾਫ, ਦੋਵੇਂ ਪ੍ਰੋਡਕਟ ਨੇ ਇਹ ਵਾਲੇ, ਆਪਾਂ ਉਹਨਾਂ ਨੂੰ ਯੂਜ਼ ਕਰ ਸਕਦੇ ਹਾਂ।
ਓਕੇ ਠੀਕ ਹੈ ਜੀ,
ਜਿਹੜੇ ਪਹਿਲੇ 2 ਮਹੀਨੇ ਹੈਗੇ ਆਪਾਂ ਫੀਡ ਤੇ ਦੁੱਧ ਦੇਵਾਂਗੇ, ਤੋਂ ਅਗਲੇ 2 ਮਹੀਨਿਆਂ ਦੇ ਵਿੱਚ, 1.5 ਮਹੀਨੇ ਦੇ ਵਿੱਚ ਤੂੜੀ ਵੀ ਨਾਲ ਐਡ ਔਨ ਕਰ ਸਕਦੇ ਹਾਂ। ਜਦੋਂ ਉਸ ਦੀ ਉਮਰ 4 ਮਹੀਨੇ ਕ੍ਰਾਸ ਕਰ ਜੇਗੀ ਤਾਂ ਉਸ ਤੋਂ ਬਾਅਦ ਕੀ ਆ, ਆਪਣਾ ਜਿਹੜਾ ਸਾਈਲੇਜ ਹੈਗਾ ਆ ਥੋੜੀ ਮਾਤਰਾ ਦੇ ਵਿੱਚ ਜਾਂ ਹਲਕਾ ਫੁਲਕਾ ਥੋੜਾ ਬਹੁਤਾ ਗ੍ਰੀਨ ਵੀ ਨਾਲ ਆਪਾਂ ਸ਼ੁਰੂ ਕਰ ਸਕਦੇ ਹਾਂ ਜੀ।
ਠੀਕ ਹੈ ਜੀ, ਓਕੇ, ਇਹ ਬਾਈ ਜੀ ਹੈਗਾ ਸੁਪਰ ਕਾਫ, ਇਹ ਕਿੰਨੇ ਕਿਲੋ ਦਾ ਗੱਟਾ ਜੀ?
ਸੁਪਰ ਕਾਫ, ਹਾਂਜੀ, 25 ਕਿਲੋ ਦੀ ਪੈਕਿੰਗ ਆਉਂਦੀ ਹੈ ਸੁਪਰ ਕਾਫ ਦੀ, ਔਰ 25 ਕਿਲੋ ਦੀ ਪੈਕਿੰਗ ਸੁਪਰ ਕਾਫ ਦੀ ਆਉਂਦੀ ਹੈ, 25 ਕਿਲੋ ਦੀ ਕਾਫ ਸਟਾਰਟਰ ਪ੍ਰੀਮੀਅਮ ਦੀ ਆਉਂਦੀ ਆ।
ਓਕੇ, ਤੇ ਦੇਣਾ ਕਿੰਨਾ ਬਾਈ ਜੀ?
ਜਦੋਂ ਆਪਣਾ ਛੋਟਾ ਹੁੰਦਾ ਬੱਚਾ, ਕੁਝ ਦਿਨਾਂ ਦਾ ਹੁੰਦਾ, ਇੱਕ ਡੋਂਗੇ ਦੇ ਵਿੱਚ ਆਪਾਂ ਉਹਨੂੰ ਫੀਡ ਰੱਖਣੀ ਸਟਾਰਟ ਕਰਦੇ ਆ, ਦੂਸਰੇ ਡੋਂਗੇ ਦੇ ਵਿੱਚ ਆਪਾਂ ਕੀ ਆ ਕਿ ਪਾਣੀ ਰੱਖਣਾ ਸਟਾਰਟ ਕਰਦੇ ਆ। ਤਾਂ ਜਦੋਂ ਤੱਕ ਉਹਦੀ ਜੋ ਵੀ ਰਿਕੁਆਇਰਮੈਂਟ ਹੁੰਦੀ ਹੈ, ਜਿੰਨੀ ਕੁ ਉਹਨੂੰ ਭੁੱਖ ਲੱਗਦੀ ਹੈ, ਪਿਆਸ ਲੱਗਦੀ ਆ, ਤਾਂ ਆਪਣੇ ਆਪ ਉਹ ਇਨਟੇਕ ਲੈਂਦਾ ਹੈ।
ਆਪੇ ਉਹਦਾ।
ਜਦੋਂ ਵੀ ਕੋਈ ਵੀ ਪ੍ਰੋਟੀਨ ਵਾਲੀ ਡਾਈਟ ਲੈਂਦਾ ਆ ਕੋਈ ਵੀ ਕਾਫ ਆ, ਤਾਂ ਉਹਦੀ ਪਾਣੀ ਦੀ ਰਿਕੁਆਇਰਮੈਂਟ ਵੱਧ ਜਾਂਦੀ ਆ, ਤਾਂ ਇਸ ਕਰਕੇ ਉਹ ਨਾਲ ਪਾਣੀ ਰੱਖਣਾ ਜ਼ਰੂਰੀ ਹੋ ਜਾਂਦਾ।
ਓਕੇ ਬਾਈ ਜੀ, ਓਕੇ ਜੀ।
ਹਾਂਜੀ, ਤਾਂ ਉਸ ਤੋਂ ਬਾਅਦ ਸਰ ਅਗਲਾ ਪ੍ਰੋਡਕਟ ਆ ਜਾਂਦਾ ਆਪਣਾ ਕਾਫ ਗਰੋਵਰ ਜੀ। ਜਿਹੜਾ ਕਾਫ ਗਰੋਵਰ ਪ੍ਰੋਡਕਟ ਹੈਗਾ ਵੀਰ ਜੀ, ਇਹ ਆਪਣਾ 4 ਮਹੀਨਿਆਂ ਦੀ ਉਮਰ ਤੋਂ ਬਾਅਦ ਤੇ ਘੱਟੋ ਘੱਟ ਇਹ ਆਪਾਂ 7ਵੇਂ ਮਹੀਨੇ ਤੱਕ ਪਾਣਾ ਆ, ਯਾਨੀ ਕਿ 3 ਤੋਂ, ਹਾਂਜੀ, 4 ਤੋਂ 7 ਮਹੀਨੇ, ਯਾਨੀ ਕਿ 3 ਤੋਂ 4 ਮਹੀਨੇ ਦੇ ਡਿਊਰਿੰਗ ਪੀਰੀਅਡ ਆਪਾਂ ਇਹ ਵਾਲਾ ਫੀਡ ਦੇਣਾ ਮੇਰੇ ਵੀਰ।
ਓਕੇ, 4 ਤੋਂ 7 ਮਹੀਨੇ ਚੱਲਦਾ ਜੀ। ਠੀਕ ਹੈ ਜੀ।
ਇਹਦਾ ਫਾਇਦਾ ਕੀ ਆ? ਇਹ ਨਾ weight ਨਾਲੋਂ ਵੀ ਜ਼ਿਆਦਾ ਐਨੀਮਲ ਆ ਜਿਹੜਾ ਆਪਣਾ ਕਾਫ ਹੈਗਾ, ਉਹਦੇ ਸਟਰਕਚਰ ਤੇ ਜ਼ਿਆਦਾ ਵਧੀਆ ਕੰਮ ਕਰਦਾ। ਜਿਹੜੀ ਉਹਦੀ ਲੰਬਾਈ ਹੋਣੀ ਆ, ਜਿਹੜੀ ਉਹਦੀ ਹਾਈਟ ਹੋਣੀ ਆ, ਉਹਨਾਂ ਤੇ ਮੇਨਲੀ ਕੰਮ ਕਰਦਾ ਜੀ।
ਓਕੇ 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 ਜੀ। ਤੇ ਇਹਦੀ ਬਾਈ ਜੀ ਡੋਜ਼ ਕਿੰਨੀ
ਵੀਰ ਜੀ, ਇਹਦੀ ਡੋਜ਼ ਰਹਿੰਦੀ ਹੈ ਤਕਰੀਬਨ ਤਕਰੀਬਨ 2.5 ਕਿਲੋ ਤੋਂ 4 ਕਿਲੋ ਤੱਕ। ਇਹ ਸਮੇਂ ਦੇ ਹਿਸਾਬ ਨਾਲ, ਲੋੜ ਦੇ ਹਿਸਾਬ ਨਾਲ ਆਪਾਂ ਦੇਖਦੇ ਹਾਂ ਜੀ।
ਓਕੇ ਓਕੇ ਜੀ।
ਜੀ, ਉਸ ਤੋਂ ਅਗਲਾ ਪ੍ਰੋਡਕਟ ਆ ਜਾਂਦਾ ਵੀਰੇ ਆਪਣਾ dairy protein. ਆਮ ਹੀ ਵੀਰ ਜੀ ਆਪਾਂ ਇਹਨਾਂ ਦੇ ਇਸ ਮੁੱਦੇ ਤੇ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ ਕਿ ਜਿਹੜਾ dairy protein product ਹੈਗਾ ਆਪਣਾ, ਇਹ ਵਾਲਾ ਪ੍ਰੋਡਕਟ ਨਾ ਆਪਾਂ ਉਹਨਾਂ ਨੂੰ ਦਿੰਦੇ ਆ ਵੀ ਜਿਹੜੇ ਬੰਦਿਆਂ ਦੀਆਂ ਵੈੜਾਂ ਝੋਟੀਆਂ ਇੱਕ ਰੁਕ ਜਾਂਦੀਆਂ ਨਾ ਸਟੇਜ ਤੇ, ਮੰਨ ਕੇ ਚਲੋ ਇੱਕ ਵਾਰੀ ਆਪਾਂ ਨੂੰ ਲੱਗਦਾ ਕਿ ਭਾਈ ਇਹ ਹੁਣ ਗਰੋਥ ਕਰਨੀ ਬੰਦ ਕਰ ਰਹੀਆਂ, ਤਾਂ ਆਪਾਂ ਉਸ ਸਮੇਂ ਦੇ ਵਿੱਚ ਆਪਾਂ ਜਿਹੜੀ ਰੁਕੀ ਹੋਈ ਗਰੋਥ ਆ ਉਹਨੂੰ ਕਰਵਾਉਣ ਵਾਸਤੇ ਆਪਾਂ dairy protein product use ਕਰਦੇ ਆ।
ਗਰੋਥ ਕਰਨੀ ਇਹਦੀ ਬਾਈ ਜੀ ਉਮਰ?
ਇਹਦੀ ਸਾਰੇ ਦਿਨ ਦੀ ਵੀਰੇ ਡੋਜ਼ ਹੈਗੀ ਆ ਜਿਹੜੀ 2.5 ਕਿਲੋ ਹੀ ਦੇਣੀ ਆ ਆਪਾਂ। ਇਹਦੇ ਚ 35% ਪ੍ਰੋਟੀਨ ਆ ਵੀਰ ਜੀ।
ਓਕੇ, ਤੇ
ਔਰ ਸੈਕੰਡਲੀ ਬਾਈ ਜੀ, ਇਹਦੇ ਬਾਰੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਘੱਟੋ ਘੱਟ 7-8 ਮਹੀਨਿਆਂ ਦੀ ਉਮਰ ਤੋਂ ਬਾਅਦ ਸ਼ੁਰੂ ਕਰਨਾ ਆ।
ਓਕੇ,
ਉਸ ਤੋਂ ਬਾਅਦ ਕੋਈ ਵੀ ਜਿੰਨਾ ਵੀ ਆਪਣਾ ਪੁਰਾਣਾ ਹੋਵੇ, 2 ਸਾਲ ਦਾ, 1.5 ਸਾਲ ਦਾ, 2.5 ਸਾਲ ਦਾ, ਠੀਕ ਆ, ਉਹਨੂੰ ਦੇ ਸਕਦੇ ਆ।
ਦੇ ਲੰਮਾ ਦੇ ਸਕਦੇ।
ਤਕਰੀਬਨ ਤਕਰੀਬਨ 3 ਕੁ ਮਹੀਨੇ ਦੀ ਡੋਜ਼ ਦਿਓ, 2 ਤੋਂ 2.5 ਕਿਲੋ। ਇੰਨੇ ਨਾਲ ਕੀ ਆ, ਪਸ਼ੂ ਦਾ ਜਿਹੜਾ ਵਿਕਾਸ ਵਾਧਾ ਬਹੁਤ ਵਧੀਆ ਤਰੀਕੇ ਨਾਲ ਹੋ ਜਾਂਦਾ। ਉਸ ਤੋਂ ਬਾਅਦ ਆਪਾਂ ਕੀ ਆ, ਹੀਫਰ ਡਰਾਈ ਫੀਡ ਹੈਗਾ ਜਿਹੜਾ ਆਪਾਂ ਉਹ ਪਾ ਸਕਦੇ ਆ ਜੀ।
ਯਾਨੀ ਇਹ ਬਾਈ ਜੀ ਜਿਹਨੇ dairy protein ਸ਼ੁਰੂ ਕਰਨਾ, ਆਪਣਾ ਜਾਨਵਰ 7-8 ਮਹੀਨੇ ਤੋਂ ਉੱਪਰ ਹੋਵੇ ਤੇ ਆਪਾਂ ਨੂੰ 2 ਸਾਲ ਤੱਕ ਦੇ ਸਕਦੇ ਹਾਂ।
ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ ਸਰ, 3 ਕੁ ਮਹੀਨੇ ਦਿਓ।
ਓਕੇ,
ਉਸ ਤੋਂ ਬਾਅਦ ਆਪਾਂ ਹੀਫਰ ਡਰਾਈ ਫੀਡ ਆ ਜਿਹੜਾ 2-3 ਮਹੀਨੇ ਪਾ ਦਿਓ। ਇੰਨੇ ਨਾਲ ਕੀ ਆ, ਐਨੀਮਲ ਦਾ ਜਿਹੜਾ ਗਰੋਥ ਆ ਜਿਹੜੀ ਉਹ ਬਹੁਤ ਵਧੀਆ ਤਰੀਕੇ ਨਾਲ ਹੋ ਜਾਂਦੀ ਆ।
ਸਹੀ। ਓਕੇ ਜੀ,
ਠੀਕ ਹੈ ਜੀ, ਜ਼ਿਆਦਾ ਲੰਬਾ ਸਮਾਂ ਨਹੀਂ ਪਵਾਉਂਦੇ ਆਪਾਂ ਜੀ ਇਸ ਨੂੰ, ਠੀਕ ਹੈ ਜੀ।
ਓਕੇ ਬਾਈ ਜੀ, ਓਕੇ ਜੀ, ਓਕੇ ਜੀ।
ਉਸ ਤੋਂ ਬਾਅਦ ਜਿਹੜਾ ਵੀਰੇ ਆਪਣਾ ਹੀਫਰ ਡਰਾਈ ਹੈਗਾ ਜਾਂ ਡਰਾਈ ਕਾਓ, ਮਤਲਬ ਕਿ ਇੱਕੋ ਪ੍ਰੋਡਕਟ ਹੈਗਾ ਜਿਹੜਾ ਹੀਫਰ ਦੀ ਸਟੇਜ ਦੇ ਵਿੱਚ ਵੀ ਪੈ ਜਾਂਦਾ, ਜਦੋਂ ਆਪਾਂ ਗਾਂ ਦੁੱਧੋਂ ਛੱਡੀ ਹੋਈ ਆ, ਡਰਾਈ ਸਟੇਜ ਚੱਲਦੀ ਪਈ ਆ ਉਹਦੀ, ਉਸ ਸਮੇਂ ਦੇ ਵਿੱਚ ਵੀ ਪੈ ਜਾਂਦਾ।
ਹਾਂਜੀ,
ਇਹ ਆਫਟਰ ਔਰ ਬਿਫੋਰ, ਪਹਿਲਾਂ ਔਰ ਬਾਅਦ ਦੋਨੇ ਸਟੇਜਾਂ ਦੇ ਵਿੱਚ ਪੈ ਜਾਂਦਾ ਵੀਰ ਜੀ, ਕਿ ਜਦੋਂ ਤੁਸੀਂ ਟੀਕਾ ਰਖਵਾਉਣਾ ਉਦੋਂ ਵੀ ਪੈ ਜਾਂਦਾ, ਜਦੋਂ ਤੁਸੀਂ ਟੀਕਾ ਰਖਾ ਚੁੱਕੇ ਹੋ ਉਦੋਂ ਵੀ ਪੈ ਜਾਂਦਾ, ਤੇ ਜਦੋਂ ਆਪਾਂ ਡਰਾਈ ਕੀਤੀ ਹੋਈ ਕੋਈ ਕਾਓ ਆ ਉਦੋਂ ਵੀ ਪੈ ਜਾਂਦਾ।
ਓਕੇ, ਠੀਕ ਹੈ ਜੀ। ਓਕੇ ਬਾਈ ਜੀ,
ਇਹਦੀ ਡੋਜ਼ ਹੈਗੀ ਹੈ ਤਕਰੀਬਨ ਤਕਰੀਬਨ 2.5 ਤੋਂ 4 ਕਿਲੋ ਦੇ ਵਿੱਚ ਆ। ਇਹ ਸਮੇਂ ਦੀ ਲੋੜ ਦੇ ਹਿਸਾਬ ਨਾਲ ਅਮੂਮਨ ਆਪਾਂ 3 ਕਿਲੋ ਡੋਜ਼ ਆ ਜਿਹੜੀ ਇਹਦੀ ਰਿਕਮੈਂਡ ਕਰਦੇ ਆ ਜੀ।
ਓਕੇ ਬਾਈ ਜੀ।
ਤਾਂ ਵੀਰੇ ਉਸ ਤੋਂ ਅਗਲਾ ਪ੍ਰੋਡਕਟ ਆ ਜਾਂਦਾ ਆਪਣਾ ਟ੍ਰਾਂਜੈਕਸ਼ਨ ਮਿਕਸ। ਜਿਹੜਾ ਟ੍ਰਾਂਜੈਕਸ਼ਨ ਮਿਕਸ ਪ੍ਰੋਡਕਟ ਹੈਗਾ ਵੀਰੇ ਆਪਣਾ, ਇਹ ਤਕਰੀਬਨ ਤਕਰੀਬਨ ਸੂਣ ਤੋਂ 21 ਦਿਨ ਪਹਿਲਾਂ, ਮਹੀਨਾ ਪਹਿਲਾਂ ਆਪਾਂ ਸ਼ੁਰੂ ਕਰਵਾ ਦਿੰਦੇ ਹਾਂ।
ਹਾਂਜੀ,
3 ਕਿਲੋ ਦੀ ਡੋਜ਼ ਤੋਂ ਆਪਾਂ ਪਰ ਡੇ ਦੀ ਤੋਂ ਸ਼ੁਰੂ ਕਰਵਾਉਣੇ ਆ। ਉਹ ਪਸ਼ੂ ਦੀ ਲੋੜ ਦੇ ਹਿਸਾਬ ਨਾਲ, ਸਮੇਂ ਦੇ ਹਿਸਾਬ ਨਾਲ ਆਪਾਂ ਤਕਰੀਬਨ ਤਕਰੀਬਨ ਕੀ ਆ ਕਿ 3 ਤੋਂ 6 ਕਿਲੋ ਤੱਕ ਆ ਪਰ ਡੇ ਦੀ ਡੋਜ਼ ਦੇ ਸਕਦੇ ਆ।
ਇਹ ਵਜਨ ਜ਼ਿਆਦਾ ਹੈ ਬਾਈ ਜੀ ਦਾ।
ਬਿਲਕੁਲ ਬਿਲਕੁਲ ਵੀਰੇ, ਵਜਨ ਜ਼ਿਆਦਾ, ਲੋਡ ਜ਼ਿਆਦਾ ਹੈਗੀ ਆ।
ਹਾਂ, ਤੇ ਹਾਂ, ਤੇ ਸੂਪ ਆ ਬਾਅਦ ਚ ਵੀ ਦੇ ਸਕਦੇ ਬਾਈ ਜੀ, ਮਹੀਨਾ ਵੀ ਦਾ?
ਤਾਂ ਵੀਰ ਜੀ ਅਗਰ ਸੂਪ ਪੈਂਦਾ ਆ ਪਸ਼ੂ ਤਾਂ ਉਸ ਤੋਂ ਬਾਅਦ ਦੇ ਵਿੱਚ ਦੇਣ ਵਾਸਤੇ ਆਪਣੇ ਕੋਲੇ Transition + feed ਹੈਗਾ ਜੀ, ਠੀਕ ਹੈ ਜੀ।
ਓਕੇ, ਫਿਰ ਪਲੱਸ ਦੇਣਾ ਠੀਕ ਹੈ ਜੀ।
ਬਿਲਕੁਲ ਜੀ, ਜਿਹੜਾ Transition + ਫੀਡ ਹੈਗਾ, ਇਹ 90 ਦਿਨਾਂ ਦੇ ਵਿੱਚ ਪੈ ਜਾਂਦਾ। ਕੇਅਰ 19 ਬੋਲਦੇ ਹਾਂ ਜਿਹਨੂੰ ਆਪਾਂ ਵੀਰੇ, ਕਿ ਸੂਣ ਤੋਂ 2 ਮਹੀਨੇ ਪਹਿਲਾਂ ਤੇ 1 ਮਹੀਨਾ ਬਾਅਦ ਤੱਕ। ਜਿਹੜਾ ਸੂਣ ਤੋਂ 1 ਮਹੀਨਾ ਪਹਿਲਾਂ ਸ਼ੁਰੂ ਕਰਨਾ, ਆਪਾਂ ਇਹਦੀ 3 ਕਿਲੋ ਡੋਜ਼ ਸ਼ੁਰੂ ਕਰਨੀ 8ਵੇਂ ਮਹੀਨੇ ਦੇ ਵਿੱਚ।
ਠੀਕ ਹੈ ਜੀ।
ਤਾਂ ਜਿਹੜਾ 9ਵਾਂ ਮਹੀਨਾ ਹੈਗਾ, ਉਹਦੇ ਚ ਆਪਾਂ 4 ਤੋਂ 6 ਕਿਲੋ ਤੱਕ ਲਿਜਾ ਸਕਦੇ ਹਾਂ ਪਸ਼ੂ ਦੀ ਲੋੜ ਦੇ ਅਨੁਸਾਰ ਹੀ, ਠੀਕ ਆ।
ਓਕੇ ਬਾਈ ਜੀ।
ਬਾਕੀ ਸਾਡਾ ਹਰ ਸ਼ਹਿਰ ਦੇ ਵਿੱਚ, ਹਰ ਕਸਬੇ ਦੇ ਵਿੱਚ ਸੇਲਸ ਅਫਸਰ ਹੈਗੇ ਨੇ ਜਿਹੜੇ ਸਾਡੇ, ਜਾਂ DFC ਹੈਗੇ ਨੇ, ਉਹ ਵਿਜ਼ਿਟ ਕਰਦੇ ਨੇ, ਪਹੁੰਚਦੇ ਨੇ।
ਓਕੇ ਓਕੇ ਓਕੇ
ਜਿਹੜੇ ਸਾਡੇ ਦੁਕਾਨਦਾਰ, ਰਿਟੇਲਰ ਹੈਗੇ ਨੇ, ਤੁਸੀਂ ਉਹਨਾਂ ਨੂੰ ਵੀ ਕੰਟੈਕਟ ਕਰੋਗੇ ਤਾਂ ਉਹ ਸਾਡਾ ਨੰਬਰ ਪ੍ਰੋਵਾਈਡ ਕਰ ਦੇਣਗੇ, ਅਸੀਂ ਤੁਹਾਨੂੰ ਉਹਦੇ ਨਾਲ ਕੀ ਆ ਬਿਹਤਰ ਜਾਣਕਾਰੀ ਦੇ ਦਾਂਗੇ।
ਓਕੇ ਜੀ।
ਤੇ ਵੀਰ ਜੀ, ਜਿਹੜਾ ਇਹ ਵਾਲਾ ਪ੍ਰੋਡਕਟ ਹੈਗਾ, ਟ੍ਰਾਂਜੈਕਸ਼ਨ ਮਿਕਸ ਦੀ ਗੱਲ ਕਰ ਰਹੇ ਸੀ ਆਪਾਂ, ਉਸ ਤੋਂ ਬਾਅਦ ਟ੍ਰਾਂਜੈਕਸ਼ਨ ਪਲੱਸ ਤੇ ਆਏ ਸੀ।
ਹਾਂਜੀ, ਪਲੱਸ ਆ ਗਿਆ। ਹਾਂਜੀ,
ਹਾਂਜੀ, ਜਿਹੜਾ ਪਲੱਸ ਹੈਗਾ ਆ, ਤੁਸੀਂ ਇਸ ਪ੍ਰੋਡਕਟ ਨੂੰ 8ਵੇਂ ਮਹੀਨੇ ਪਾ ਸਕਦੇ ਹੋ, 9ਵੇਂ ਮਹੀਨੇ ਪਾ ਸਕਦੇ ਹੋ ਔਰ ਸੂਣ ਤੋਂ 1 ਮਹੀਨਾ ਬਾਅਦ ਵੀ ਨਾਲ ਕੰਟੀਨਿਊ ਕਰ ਸਕਦੇ ਆ। ਜੇ ਪਸ਼ੂ ਦੇ ਦੁੱਧ ਦੇ ਲੋੜ ਦੇ ਹਿਸਾਬ ਨਾਲ ਉਹਦੀ ਮੰਨ ਕੇ ਚਲੋ ਰਿਕੁਆਇਰਮੈਂਟ ਬਣਦੀ ਆ 8 ਕਿਲੋ 20 ਲੀਟਰ ਦੁੱਧ ਪਿੱਛੇ, ਤਾਂ 2.5 ਤੋਂ 3 ਕਿਲੋ ਆਪਾਂ ਟ੍ਰਾਂਜੈਕਸ਼ਨ ਪਲੱਸ ਦੇਣਾ ਹੈ ਤੇ ਨਾਲ ਨਾਲ ਉਹਨੂੰ ਆਪਾਂ 5 ਕਿਲੋ ਮਿਲਕਿੰਗ ਫੀਡ ਦੇ ਦੇਣਾ, ਜਿਹੜਾ ਵੀ ਆਪਾਂ ਦੇ ਰਹੇ ਹਾਂ।
ਓਕੇ
ਤਾਂ ਇਹਦੇ ਨਾਲ ਕੀ ਹੋਊਗਾ, ਜਿਹੜਾ ਪਸ਼ੂ ਆ ਤੁਹਾਡਾ ਵਜਨ ਨਹੀਂ ਤੋੜੇਗਾ।
ਓਕੇ ਬਾਈ ਜੀ।
ਜੇ ਤੁਹਾਡਾ ਪਸ਼ੂ ਵਜਨ ਨਹੀਂ ਤੋੜੇਗਾ ਤਾਂ ਕੀ ਆ, ਜਿਹੜਾ ਉਹਦਾ ਅਗਲਾ ਸੂਆ ਹੈਗਾ ਉਹ ਵੀ ਸੇਫ ਹੋ ਜਾਏਗਾ।
ਠੀਕ ਹੈ ਜੀ, ਸਹੀ ਹੈ ਜੀ।
ਮੰਨ ਕੇ ਚਲੋ ਜੇ ਕੋਈ ਵਜਨ ਜ਼ਿਆਦਾ ਤੋੜ ਜਾਂਦਾ ਤਾਂ ਐਨੀਮਲ ਰਿਪੀਟ ਦੀ ਵੀ ਸਮੱਸਿਆ ਆ ਜਾਂਦੀ ਆ। ਤਾਂ ਤੁਸੀਂ ਇਹਨੂੰ ਹਮੇਸ਼ਾ ਜਦੋਂ ਯੂਜ਼ ਕਰੋਗੇ ਤਾਂ ਤੁਹਾਡਾ ਜਿਹੜਾ ਸੂਆ ਲੰਬਾ ਚੱਲੂਗਾ ਤੇ ਇਹਦੇ ਨਾਲ ਕੀ ਹੈ, ਤੁਹਾਡਾ ਜਿਹੜਾ ਪੂਰੇ ਸੂਏ ਦੇ ਵਿੱਚ ਦੁੱਧ ਹੈਗਾ, ਜਿਹੜੀ ਕੈਲਕੂਲੇਸ਼ਨ ਹੈਗੀ, ਜਿੱਦਾਂ ਆਪਾਂ ਫੀਡ ਯੂਜ਼ ਕਰਦੇ ਨਾ, ਲਿਖਿਆ 8000, 10,000, ਤਾਂ ਪੂਰੇ 305 ਦਿਨ ਦੇ ਸੂਏ ਦੇ ਵਿੱਚ ਕਿੰਨੀ ਪ੍ਰੋਡਕਸ਼ਨ ਦਿੰਦਾ, ਤਾਂ ਉਹਦੇ ਨਾਲ ਰਿਲੇਟ ਕਰਦਾ ਕਿ ਤੁਹਾਡੇ ਸੂਏ ਦੇ ਵਿੱਚ ਆਲ ਓਵਰ ਜਿਹੜੀ ਪ੍ਰੋਡਕਸ਼ਨ ਹੋਣੀ ਹੈ ਕਾਫੀ ਅੱਛੀ ਹੋ ਜਾਏਗੀ ਵੀਰ ਜੀ, ਠੀਕ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਵੀਰ ਜੀ ਆਪਣੇ 2 ਤੋਂ 3 ਪ੍ਰੋਡਕਟ ਨਵੇਂ ਆਏ ਨੇ, ਜਿਹਦੇ ਵਿੱਚ ਇੱਕ ਹੈਗਾ ਆਪਣਾ ਰਿਊਮੀਕੌਨ ਹੈਗਾ ਜੀ, ਜਿਹੜਾ ਇਹ ਬਫਰ ਹੈਗਾ ਜੀ।
ਠੀਕ ਹੈ ਜੀ। ਇਹ ਬਾਈ ਫੀਡ ਹੀ ਹੈ ਬਾਈ?
ਇਹ ਵੀਰ ਜੀ ਬਫਰ ਆ, ਬਫਰ ਜਿੱਦਾਂ ਆਪਾਂ ਮਿੱਠਾ ਸੋਡਾ ਵਰਤਦੇ ਆ ਜਾਂ ਅਦਰ ਫਾਰਮਰ ਵਰਤਦੇ ਨੇ, ਜਿਹੜੇ ਵੱਡੇ ਲੈਵਲ ਤੇ ਜਿਹੜੇ ਅਚਾਰ ਪਾਉਂਦੇ ਨੇ ਉਹ ਵਰਤਦੇ ਨੇ।
ਓਕੇ,
ਬਫਰ ਜਿਹੜਾ ਐਨੀਮਲ ਦੇ ਪੀਐਚ ਨੂੰ ਸੈੱਟ ਕਰਨ ਦੇ ਵਿੱਚ ਜਿਹੜਾ ਕੀ ਆ ਬੈਨੀਫੀਸ਼ੀਅਲ ਹੁੰਦਾ ਹੈ, ਠੀਕ ਹੈ ਜੀ, ਜਿਹੜੇ ਉਹਦੀ ਪਾਚਨ ਕਿਰਿਆ ਨੂੰ ਬਿਹਤਰ ਰੱਖਣ ਵਾਸਤੇ ਹੀ ਹੁੰਦਾ ਹੈ ਵੀ, ਠੀਕ ਹੈ ਜੀ।
ਹਾਂਜੀ, ਓਕੇ ਓਕੇ ਜੀ।
ਉਸ ਤੋਂ ਬਿਨਾਂ ਸਰ ਇੱਕ ਆਪਣਾ ਪ੍ਰੋਡਕਟ ਹੁੰਦਾ VTM, ਜਿਹੜਾ VTM ਆ ਵਿਟਾਮਿਨ ਔਰ ਮਿਨਰਲਸ ਦਾ ਇੱਕ ਬਹੁਤ ਵਧੀਆ ਕੰਬੀਨੇਸ਼ਨ ਹੈਗਾ ਹੈ।
ਠੀਕ ਹੈ, ਓਕੇ ਜੀ।
ਤੇ ਇਹਦੀ ਜਿਹੜੀ ਡੋਜ਼ ਹੈਗੀ ਆ ਕੋਈ ਬਹੁਤੀ ਜ਼ਿਆਦਾ ਨਹੀਂ ਹੈਗੀ, 50 ਤੋਂ 100 ਗ੍ਰਾਮ ਦੇਣੀ ਆ, ਜਿਹਦੇ ਨਾਲ ਕੀ ਆ ਆਪਣੇ ਪਸ਼ੂਆਂ ਨੂੰ ਰਿਪੀਟ ਦਾ ਕੰਸਰਨ ਨਹੀਂ ਆਏਗਾ, ਇਮਿਊਨ ਸਿਸਟਮ ਅੱਛਾ ਰਹੇਗਾ। ਕਿ ਉਹਦੇ ਨਾਲ ਕੀ ਹੋਏਗਾ ਨਾ ਵੀਰੇ ਕਿ ਤੁਹਾਡੇ ਪਸ਼ੂ ਨੂੰ ਬਿਮਾਰੀਆਂ ਤੋਂ ਵੀ ਰਹਿਤ ਰਹੇਗਾ। ਜੇ ਤੁਸੀਂ ਮਿਨਰਲ ਅੱਛੇ ਦਿੰਦੇ ਰਹਿੰਦੇ ਹੋ, ਫੀਡ ਬੈਲੈਂਸਿੰਗ ਦੇ ਵਿੱਚ ਪੈਂਦੀ ਆ, ਰਾਸ਼ਨਿੰਗ ਵਧੀਆ ਤਰੀਕੇ ਨਾਲ ਹੁੰਦੀ ਆ, ਜੋ ਉਹਦੀ ਰਿਕੁਆਇਰਮੈਂਟ ਹੈਗੀ ਆ ਐਨਰਜੀ ਦੀ, ਪ੍ਰੋਟੀਨ ਦੀ, ਫੈਟ ਦੀ, ਅਗਰ ਬੈਲੈਂਸ ਦੇ ਵਿੱਚ ਜਾਂਦੀ ਤਾਂ ਤੁਹਾਡੇ ਪਸ਼ੂ ਨੂੰ ਕਦੇ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਆਉਂਦੀ ਹੈ।
ਠੀਕ ਹੈ ਬਾਈ ਜੀ।
ਸਰ ਉਸ ਤੋਂ ਬਾਅਦ ਗੱਲ ਕਰਦੇ ਹਾਂ ਸਰ ਆਪਣਾ ਜਿਹੜਾ ਆ ਥੱਲੇ ਮਿਲਕਿੰਗ ਰੇਂਜ ਆ ਗਈ ਸਰ।
ਇਹ ਸਾਰੇ ਦੁੱਧ ਵਾਲੇ ਆ ਗਏ ਜੀ, ਸਾਰੇ ਮਿਲਕਿੰਗ। ਲਓ ਵੀ ਕਿਸਾਨ ਵੀਰੋ, ਹੁਣ ਜਿਹੜੇ ਆਪਣੇ ਪਸ਼ੂ ਦੁੱਧ ਦਿੰਦੇ ਆ ਉਹਨਾਂ ਲਈ ਅੱਡ ਅੱਡ ਸਟੇਜ ਹੁੰਦੀ ਹੈ ਵੀ ਜਿਹੜਾ 8 ਲੀਟਰ ਦਿੰਦਾ, ਜਿਹੜਾ 15 ਲੀਟਰ ਦਿੰਦਾ, ਉਹਨਾਂ ਲਈ ਅੱਡ ਅੱਡ ਇਹ ਜਿਹੜੀ ਫੀਡ ਆਪਾਂ ਦੇ ਸਕਦੇ ਆ।
ਬਿਲਕੁਲ ਸਰ ਜੀ।
ਦਿਓ ਜੀ ਜਾਣਕਾਰੀ।
ਵੀਰ ਜੀ, ਜਿਹੜਾ 8000 ਫੀਡ ਹੈਗਾ, ਜਿੱਥੇ ਵੀ ਆਪਣੇ ਐਨੀਮਲ ਹੈਗੇ 10-15 ਲੀਟਰ ਦੁੱਧ ਦੇ ਰਹੇ ਜਾਂ 20 ਲੀਟਰ ਦੇ ਰਹੇ ਆ, 22 ਲੀਟਰ ਦੇ ਰਹੇ ਆ, 24 ਲੀਟਰ ਦੇ ਰਹੇ ਆ, ਈਵਨ ਕਿ 25 ਲੀਟਰ ਦੇ ਰਹੇ ਆ। ਜੇ ਸਰਦੀ ਦੇ ਵਿੱਚ ਤੁਹਾਡੇ ਕੋਲੇ ਹਰਾ ਪੱਠਾ ਹੈਗਾ ਜਿਹੜਾ ਰਾਈਕਾ ਹੈਗਾ, ਤਾਂ 25-26 ਲੀਟਰ ਵੀ ਦੇ ਰਹੇ ਆ, 27 ਲੀਟਰ ਦੇ ਰਹੇ ਆ, ਤਾਂ ਉੱਥੇ ਤੁਸੀਂ ਜਿਹੜਾ ਹੈਗਾ 8000 ਫੀਡ ਯੂਜ਼ ਕਰਨਾ ਵੀਰ ਜੀ।
8000 ਇਹ 15 ਕਿਲੋ ਤੋਂ 25 ਲੀਟਰ ਤੱਕ ਜੀ, 15 ਲੀਟਰ ਇਹ ਦੇ ਸਕਦੇ ਆ, 25 ਲੀਟਰ 10 ਤੋਂ 10 ਵਾਲੇ ਵੀ।
ਹਾਂਜੀ ਵੀਰ ਜੀ, ਬਿਲਕੁਲ ਜੀ, 15 ਲੀਟਰ ਤੋਂ ਲੈ ਕੇ ਘੱਟ ਦੁੱਧ ਵਾਲਾ ਵੀ ਪਾ ਸਕਦਾ, ਐਸਾ ਨਹੀਂ ਹੈ ਕਿ ਜਿਹਨੇ ਘੱਟ 10 ਲੀਟਰ ਵਾਲਾ ਹੈਗਾ ਉਹਨੇ ਨਹੀਂ ਪਾਣੀ, ਪਾ ਸਕਦਾ ਆ, ਠੀਕ ਹੈ ਜੀ।
ਤੇ ਇਹਦੀ ਵੀ ਡੋਜ਼ ਵੀ ਕੋਈ ਵੱਧ ਘੱਟ ਰਹੂ ਜਿਵੇਂ 25 ਵਾਲੇ ਤੱਕ।
ਵੀਰ ਜੀ ਬਿਲਕੁਲ ਜੀ, ਦੇਖੋ ਸਰ ਐਸਾ ਆ ਕਿ ਜਿਹੜਾ ਵੀ ਫਾਰਮਰ ਫੀਡ ਯੂਜ਼ ਕਰੇਗਾ, ਉਹਨੇ ਨਾ ਕਿਸੇ ਵੀ ਕਸਟਮਰ ਤੋਂ ਜਦੋਂ ਵੀ ਸੌਰੀ ਕਸਟਮਰ ਤੋਂ ਨਹੀਂ, ਯਾਨੀ ਕਿ ਸਾਡੇ ਕਿਸੇ ਵੀ ਕੰਸਲਟੈਂਟ ਤੋਂ ਆਪਣੀ ਸਲਾਹ ਜ਼ਰੂਰ ਲੈਣੀ ਆ, ਮੈਂ ਕਿਹੜਾ ਕਿਹੜਾ ਫੀਡ ਪਾਵਾਂ, ਕਿਹੜਾ ਫੀਡ ਪਾਵਾਂ।
ਕਿੰਨੀ ਡੋਜ਼ ਪਾਵਾਂ?
ਸਭ ਤੋਂ ਪਹਿਲੀ ਚੀਜ਼ ਆ, ਅਸੀਂ ਉਹਨੂੰ ਦੱਸਾਂਗੇ ਕਿ ਬਾਈ ਤੇਰੇ ਕੋਲੇ ਅਚਾਰ ਹੈਗਾ ਕਸਟਮਰ ਕੋਲੇ ਅਵੇਲੇਬਲ, ਉਹਨੇ ਅਚਾਰ ਨਾਲ ਪਾਣੀ ਆ ਕਿ ਹਰੇ ਪੱਠੇ ਨਾਲ ਪਾਣੀ ਆ, ਤਾਂ ਅਸੀਂ ਉਹਨੂੰ ਟੋਟਲੀ ਬੈਲੈਂਸ ਕਰਕੇ ਦੱਸਦੇ ਹਾਂ ਕਿ ਭਾਈ ਤੈਨੂੰ ਇਹਦੇ ਨਾਲ ਆਹ ਚੀਜ਼ ਪਾਉਣੀ ਚਾਹੀਦੀ ਆ।
ਓਕੇ ਓਕੇ ਓਕੇ, ਸਹੀ ਹੈ ਜੀ। ਓਕੇ,
ਜੇ ਮੰਨ ਕੇ ਚਲੋ 8000 ਫੀਡ ਹੈਗੀ ਆ, ਤਾਂ ਤੁਸੀਂ ਉਹ ਪਾ ਸਕਦੇ ਹੋ ਜਿਹੜੇ 10, 15, 20 ਲੀਟਰ, 25 ਲੀਟਰ ਵਾਲੇ ਐਨੀਮਲ ਹੈਗੇ ਨੇ।
ਸਹੀ ਹੈ ਜੀ, ਸਹੀ ਹੈ।
ਉਸ ਤੋਂ ਬਾਅਦ ਮੱਝਾਂ ਵਾਸਤੇ ਸਪੈਸ਼ਲ ਰੇਂਜ ਹੈਗੀ ਆਪਣੀ 4000 ਜੀ। ਜਿਹੜੇ 4000 ਮੱਝਾਂ ਦਾ ਪ੍ਰੋਡਕਸ਼ਨ ਅੱਛੀ ਲੈਂਦੇ ਨੇ, 10 ਲੀਟਰ, 15 ਲੀਟਰ, 20 ਲੀਟਰ ਤੱਕ, ਆਪਾਂ ਉੱਥੇ 4000 ਫੀਡ ਯੂਜ਼ ਕਰ ਸਕਦੇ ਹਾਂ।
ਓਕੇ, ਇਹ 4000 ਫੀਡ ਮੱਝਾਂ ਲਈ ਇਹ ਵੀ ਟੌਪ ਤੇ ਚੱਲਦੀ ਵੀ, ਜਿਵੇਂ 8000 ਟੌਪ ਤੇ ਚੱਲਦੀ।
ਬਿਲਕੁਲ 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 ਸਰ, ਬਿਲਕੁਲ। ਇਹ ਮੱਝਾਂ ਵਾਸਤੇ ਡਿਜ਼ਾਈਨ ਕੀਤੀ ਹੋਈ ਆ।
ਸਹੀ ਹੈ, ਠੀਕ ਹੈ ਜੀ।
ਪ੍ਰਗਤੀ ਫੀਡ ਹੈ ਜੀ, ਆਪਣਾ ਮੱਝਾਂ ਗਾਵਾਂ ਨੂੰ ਦੋਨਾਂ ਨੂੰ ਪੈ ਜਾਂਦਾ ਜੀ।
ਓਕੇ
ਜਿੱਥੇ ਮੰਨ ਕੇ ਚਲੋ ਮੱਝਾਂ ਦੇ ਵਿੱਚ 8 ਲੀਟਰ, 10 ਲੀਟਰ ਦੁੱਧ ਰਹਿ ਜਾਂਦਾ ਆ ਜਾਂ ਗਾਵਾਂ ਦੇ ਵਿੱਚ 8-10 ਲੀਟਰ ਰਹਿ ਜਾਂਦਾ, 12 ਲੀਟਰ ਰਹਿ ਜਾਂਦਾ, ਤਾਂ ਉੱਥੇ ਤੁਸੀਂ ਇਹ ਵਾਲਾ ਪ੍ਰੋਡਕਟ ਯੂਜ਼ ਕਰ ਸਕਦੇ ਹੋ ਜੀ।
ਓਕੇ ਓਕੇ ਜੀ, ਓਕੇ ਬਾਈ ਜੀ,
ਉਸ ਤੋਂ ਸਰ ਅਗਲਾ ਪ੍ਰੋਡਕਟ ਆ ਜਾਂਦਾ ਆਪਣਾ ਜੀ 10,000। ਜਿਹੜਾ ਆਪਣਾ 10,000 ਪ੍ਰੋਡਕਟ ਹੈਗਾ ਵੀਰ ਜੀ, ਜਿਹਦੇ ਕੋਲੇ ਸਾਈਲੇਜ ਦੀ ਕੁਆਲਿਟੀ ਵਧੀਆ ਹੈਗੀ, ਜਿਹਦੇ ਵਿੱਚ ਸਟਾਰਚ ਵਧੀਆ ਹੈਗਾ, ਉਸ ਬੰਦੇ ਨੂੰ ਜਿਹੜਾ ਹੈਗਾ 10,000 ਫੀਡ ਯੂਜ਼ ਕਰਨਾ ਚਾਹੀਦਾ ਹਾਈ ਪ੍ਰੋਡਕਸ਼ਨ ਵਾਸਤੇ, because 8000 ਦੇ ਕੰਪੈਰੀਟਿਵ ਹੈਗਾ ਜਿਹੜਾ ਆਪਣਾ 10,000 ਫੀਡ ਹੈਗਾ, ਇਹਦੇ ਵਿੱਚ ਜਿਹੜਾ ਕੀ ਆ ਪ੍ਰੋਟੀਨ ਦਾ ਰੇਸ਼ੋ ਵੀ ਜ਼ਿਆਦਾ ਹੈਗਾ ਔਰ ਜਿਹੜੇ ਪ੍ਰੀਮਿਕਸ ਹੈਗੇ ਨੇ ਉਹਨਾਂ ਦੇ ਵਿੱਚ ਵੀ ਡਿਫਰੈਂਸ ਹੈਗਾ ਆ।
okay ਓਕੇ ਜੀ।
ਉਸ ਤੋਂ ਬਾਅਦ ਸਰ ਆ ਜਾਂਦਾ ਪ੍ਰੋਡਕਟ ਆਪਣਾ 12,000। ਇਹ ਪਿੱਛੇ ਰੀਸੈਂਟਲੀ ਕੰਪਨੀ ਨੇ ਲਾਂਚ ਕੀਤਾ ਇਸ ਪ੍ਰੋਡਕਟ ਨੂੰ।
ਹਾਂਜੀ
ਬਹੁਤ ਅੱਛੇ ਫੀਡਬੈਕਸ ਨੇ ਜਿਹੜੇ ਫਾਰਮਰਸ ਨੇ ਯੂਜ਼ ਕੀਤਾ। ਇਹ ਬੇਸਿਕਲੀ ਜਿਹੜੇ ਫਾਰਮਰਾਂ ਕੋਲੇ 40 ਲੀਟਰ ਦੀ ਰੇਂਜ ਦੀ ਗੱਲ ਕਰਦੇ ਹਾਂ ਆਪਾਂ, ਜਾਂ ਮੰਨ ਕੇ ਚਲੋ 30 ਲੀਟਰ ਤੋਂ ਅਬਵ ਹੈਗੇ ਨੇ, ਤਾਂ ਉਹੀ ਫਾਰਮਰ ਇਹਨੂੰ ਯੂਜ਼ ਕਰਦੇ ਨੇ ਜੀ।
ਹਾਂਜੀ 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 ਹਾਂਜੀ, ਠੀਕ ਹੈ ਜੀ,
ਕਿ ਇਹਦੇ ਨਾਲ ਕੀ ਹੁੰਦਾ ਕਿ ਐਕਸਟਰਾ ਤੋਂ ਜਿਹੜਾ ਬਾਈਪਾਸ ਫੈਟ ਦਿੰਦੇ ਆ ਜਾਂ ਕੁਝ ਚੀਜ਼ਾਂ ਆਪਾਂ ਨੂੰ ਐਕਸਟਰਾ ਐਡ ਔਨ ਜ਼ਿਆਦਾ ਕਰਨੀਆਂ ਪੈਂਦੀਆਂ ਨੇ, ਉਹ ਘੱਟ ਕਰਨੀਆਂ ਪੈਂਦੀਆਂ ਨੇ ਇਹਦੇ ਨਾਲ ਆਪਾਂ। ਜਾਂ ਕਿਸੇ ਜਗ੍ਹਾ ਤੇ ਕਿਸੇ ਸਟੇਜ ਦੇ ਵਿੱਚ ਜਿੱਥੇ ਆਪਾਂ ਨੂੰ ਲੱਗਦਾ ਕਿ ਡਾਈਟ ਬੈਲੈਂਸ ਚੱਲ ਰਹੀ ਹੈ, ਤਾਂ ਉੱਥੇ ਅਗਰ ਆਪਾਂ ਬਾਈਪਾਸ ਫੈਟ ਵਗੈਰਾ ਨਹੀਂ ਵੀ ਦਿੰਦੇ ਆ, ਤਾਂ ਉੱਥੇ ਸਰਵਾਈਵ ਹੋ ਜਾਂਦਾ ਵੀਰੇ।
ਠੀਕ ਹੈ ਜੀ।
ਹਾਂਜੀ ਵੀਰੇ,
ਬਹੁਤ ਵਧੀਆ ਬਾਈ ਜੀ ਜਾਣਕਾਰੀ ਦਿੱਤੀ ਸਾਡੇ ਕਿਸਾਨ ਵੀਰਾਂ ਨੂੰ, ਬਹੁਤ ਬਹੁਤ ਧੰਨਵਾਦ।
thank you
ਤੇ ਬਾਕੀ ਕੁਝ ਹੋਰ ਆਪਣੇ ਕਿਸਾਨ ਵੀਰਾਂ ਨੂੰ ਤੁਸੀਂ ਆਪਣੇ ਵੱਲੋਂ ਕਹਿਣਾ ਚਾਹੁੰਦੇ ਵੀ ਸਾਡੇ ਪ੍ਰੋਡਕਟ ਜਿਹੜੇ ਵਰਤ ਰਹੇ ਆ ਜਾਂ ਵਰਤੋ ਜਾਂ ਕੁਝ ਵੀ?
ਜੀ। ਜੀ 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 ਵੀਰ ਜੀ, ਮੈਂ ਕਿਸਾਨ ਵੀਰਾਂ ਨੂੰ ਇੱਕੋ ਬੇਨਤੀ ਕਰਨਾ ਚਾਹਾਂਗਾ ਕਿ ਵੀਰੇ ਸਭ ਤੋਂ ਵੱਡੀ ਚੀਜ਼ ਹੈਗੀ ਆ ਬਰੀਡ, ਨਸਲ ਤੇ ਕੰਮ ਕਰੋ ਵੀਰੇ। ਉਸ ਤੋਂ ਬਾਅਦ ਆ ਜਾਂਦਾ ਫੀਡ। ਨਸਲ ਤੋਂ ਬਾਅਦ ਜਿਹੜੀ ਫੀਡ ਦੀ ਗੱਲ ਕਰਦੇ ਹਾਂ, ਫੀਡ ਇਹ ਨਹੀਂ ਹੈਗਾ ਕਿ ਵੀਰੇ ਜਿੰਨੇ ਵੀ ਆਪਾਂ ਤੁਹਾਨੂੰ ਬੈਗ ਦਿਖਾਤੇ ਆ, ਪੈਕ ਹੋ ਕੇ ਆ ਗਿਆ ਤੁਹਾਡੇ ਘਰ, ਤੁਸੀਂ ਇਹਨੂੰ ਸਮਝ ਲਓ ਕਿ ਬਈ ਇਹੀ ਇਕੱਲਾ ਫੀਡ ਆ। ਫੀਡ ਦੇ ਵਿੱਚ ਕੀ ਆ ਕਿ ਵੀਰੇ ਐਨੀਮਲ ਜੋ ਵੀ ਤੁਹਾਡਾ ਸਾਰੇ ਦਿਨ ਦੇ ਵਿੱਚ ਖਾ ਪੀ ਰਿਹਾ ਆ, ਉਹ ਸਾਰਾ ਕੁਝ ਉਹਦੇ ਵਾਸਤੇ ਫੀਡ ਆ ਜੀ। ਉਸ ਤੋਂ ਬਾਅਦ ਦੀ ਗੱਲ ਆ ਜਾਂਦੀ ਵੀਰੇ ਮੈਨੇਜਮੈਂਟ। ਮੈਨੇਜਮੈਂਟ ਇੱਕ ਸਭ ਤੋਂ ਬਹੁਤ ਵੱਡੀ ਚੀਜ਼ ਆ ਜਿਹੜੀ ਮੈਨੇਜਮੈਂਟ ਆਪਣਾ ਰੋਲ ਪਲੇ ਕਰਦੀ ਆ ਕਿ ਤੁਸੀਂ ਉਹਦੇ ਵਿੱਚ ਕੰਮ ਕਰਨਾ ਕਿ ਕਦੋਂ ਅਸੀਂ ਆਪਦੇ ਪਸ਼ੂ ਦੀ AI ਕਰਾਉਣੀ ਆ, ਅਸੀਂ ਕਿਹੜੀ ਫੀਡ ਪਾਉਣੀ ਆ ਉਹਨੂੰ, ਕਿਹੜੇ ਮਿਨਰਲਸ ਪਾਉਣੇ ਨੇ, ਕਦੋਂ ਉਹਦੀ AI ਕਰਾਉਣ ਤੋਂ ਬਾਅਦ ਜਿਹੜਾ ਉਹਦਾ ਸੂਆ ਸਾਈਲੇਜ ਆ, ਜਿਹੜਾ ਅਚਾਰ ਦੀ ਕੁਆਲਿਟੀ ਕਿੱਦਾਂ ਦੀ ਰੱਖਣੀ ਆ। ਆਪਾਂ ਇਹ ਸਾਰੀਆਂ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਬਰੀਕੀਆਂ ਹੈਗੀਆਂ ਨੇ। ਤੁਹਾਡੇ ਪਾਣੀ ਦੀ ਕੁਆਲਿਟੀ ਚੈੱਕ ਕਰਾ ਸਕਦੇ ਹੋ। ਕਈ ਫਾਰਮਰਾਂ ਦੇ ਹੁੰਦਾ ਕਿ ਭਾਈ ਸਾਡੇ ਪਸ਼ੂਆਂ ਦੀ ਡਾਈਜੈਸਟੇਬਿਲਟੀ ਨਹੀਂ ਅੱਛੀ ਹੈਗੀ ਆ, ਜਾਂ ਮੰਨ ਕੇ ਚੱਲੋ ਪ੍ਰੋਡਕਸ਼ਨ ਨਹੀਂ ਪੂਰੀ ਹੈਗੀ ਆ, ਬਾਈ ਅਸੀਂ ਫੀਡ ਵਧੀਆ ਵਰਤ ਰਹੇ ਆ, ਸਾਡੇ ਕੋਲੇ ਕਹਿ ਦਈਏ ਕਿ ਐਨੀਮਲ ਚੰਗੇ ਹੈਗੇ ਆ, ਪ੍ਰੋਡਕਸ਼ਨ ਨਹੀਂ ਪੂਰੀ ਦੇ ਰਹੇ, ਤਾਂ ਉੱਥੇ ਆਪਾਂ ਧਿਆਨ ਰੱਖਣਾ ਕਿ ਆਪਣੇ ਪਾਣੀ ਦੀ ਕੁਆਲਿਟੀ ਵੀ ਮੈਟਰ ਕਰਦੀ ਆ। ਤਾਂ ਬਾਈ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ। ਦੂਸਰੀ ਚੀਜ਼ ਇਹ ਨਾਲ ਜ਼ਰੂਰ ਐਡ ਆਨ ਕਰਨੀ ਚਾਹਾਂਗਾ, ਸਾਡਾ ਇਹ ਫੀਡ ਕੋਈ ਵੀ ਫਾਰਮਰ ਭਰਾ ਵਰਤ ਰਿਹਾ ਜਾਂ ਨਹੀਂ ਵਰਤ ਰਿਹਾ, ਸਾਡੇ ਤੋਂ ਜਾਣਕਾਰੀ ਫ੍ਰੀ ਆਫ ਕਾਸਟ ਆ। ਅਸੀਂ ਵਿਜ਼ਿਟ ਵੀ ਕਰਦੇ ਆ, ਲੋਕਾਂ ਦੇ ਘਰ ਵੀ ਜਾ ਕੇ ਐਨੀਮਲ ਦੇਖਦੇ ਆ, ਤਾਂ ਅਸੀਂ ਫਾਰਮਰ ਨੂੰ ਜਾਣਕਾਰੀ ਪ੍ਰੋਪਰ ਤਰੀਕੇ ਨਾਲ ਦਿੰਨੇ ਆ ਔਰ ਸਟੈਪ ਟੂ ਸਟੈਪ ਫਾਰਮਰ ਨੂੰ ਅਸੀਂ ਅੱਗੇ ਵਧਣ ਵਾਸਤੇ ਤਿਆਰ ਕਰਦੇ ਆ। ਸਾਡੀ ਕੰਪਨੀ ਦਾ ਇੱਕੋ ਇੱਕ ਏਜੰਡਾ ਆ ਕਿ ਫਾਰਮਰ ਨੂੰ ਸਿੱਖਿਅਤ ਕਰੋ, ਚੰਗੇ ਪ੍ਰੋਡਕਟ ਲੈ ਕੇ ਆਓ, ਉਹਦੇ ਮੁਨਾਫੇ ਨੂੰ ਵਧਾਓ ਜੀ।
ਅਗਰ ਤੁਸੀਂ ਸਾਡੇ ਨਾਲ ਜੁੜਦੇ ਹੋ ਤਾਂ ਅਸੀਂ ਤੁਹਾਡੇ ਨਾਲ ਇੱਕ ਵਾਅਦਾ ਕਰਦੇ ਹਾਂ ਕਿ ਤੁਹਾਡਾ ਅਸੀਂ ਜਿਹੜਾ ਨੈਟ ਪ੍ਰੋਫਿਟ ਹੈਗਾ, ਜਿਹੜਾ ਵੀ ਤੁਸੀਂ ਖਰਚਾ ਕਰ ਰਹੇ ਹੋ ਆਪਦੇ ਪਸ਼ੂਆਂ ਤੇ, ਠੀਕ ਆ, ਤਾਂ ਉਸ ਤੋਂ ਬਾਅਦ ਜਿਹੜੀ ਬਚਤ ਹੈਗੀ ਆ ਅਸੀਂ ਉਹ ਤੁਹਾਨੂੰ ਵੱਧ ਦੇਵਾਂਗੇ। ਬਾਕੀ ਤੁਹਾਨੂੰ ਚੰਗੀ ਬਰੀਡ ਬਾਰੇ ਗਾਈਡਲਾਈਨਸ ਵੀ ਦੇਵਾਂਗੇ, ਸਾਡੀਆਂ ਅੱਛੀ ਗਾਈਡਲਾਈਨਸ ਦਿੰਦੇ ਨੇ। ਸਾਡੀ DFC team ਵੀ ਹੈਗੀ ਆ ਜਿਹੜੀ ਕਿ ਸਪੈਸ਼ਲ ਵੱਡੇ ਡੇਅਰੀ ਫਾਰਮਰਾਂ ਨੂੰ ਹੀ ਡੀਲ ਕਰਦੀ ਆ। ਇਹੀ ਆਖਦਾ ਹੋਇਆ ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ।
Thank you.
Okay ਜੀ।